ਸੰਗਰੂਰ ਵਿਖੇ ਹੀ ਧਰਮਸ਼ਾਲਾ ਦੇ ਪ੍ਰਧਾਨ ਗੁਰਦਰਸ਼ਨ ਸਿੰਘ ਰਾਜੂ ਬਣੇ, ਜਿਸ ਦੀ ਖੁਸ਼ੀ ਦੇ ਵਿੱਚ ਉਹਨਾਂ ਵੱਲੋਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਇਆ ਗਿਆ। ਇਸ ਮੌਕੇ ਇਨਫੋਟੈਕ ਦੇ ਚੇਅਰਮੈਨ ਗੁਨਿੰਦਰ ਸਿੰਘ ਮਿੰਕੂ ਜਵੰਦਾ ਵੀ ਪੁੱਜੇ ਤੇ ਨਤਮਸਤਕ ਹੋਏ। ਇਸ ਮੌਕੇ ਉਹਨਾਂ ਦੇ ਵੱਲੋਂ ਗੁਰਦਰਸ਼ਨ ਸਿੰਘ ਰਾਜੂ ਪ੍ਰਧਾਨ ਨੂੰ ਵਧਾਈ ਦਿੱਤੀ ਗਈ ਤੇ ਗੱਲਬਾਤ ਕਰਦੇ ਹੋਏ ਗੁਰਦਰਸ਼ਨ ਸਿੰਘ ਪ੍ਰਧਾਨ ਨੇ ਕਿਹਾ ਕਿ ਉਹਨਾਂ ਵੱਲੋਂ ਉਹਨਾਂ ਨੂੰ ਜੋ ਜ਼ਿੰਮੇਵਾਰੀ ਦਿੱਤੀ ਗਈ ਹੈ, ਉਸ ਨੂੰ ਤਨਦੇਹੀ ਨਾਲ ਨਿਭਾਉਣ।
ਗੁਰਦਰਸ਼ਨ ਸਿੰਘ ਰਾਜੂ ਨਾਮ ਮੇਰਾ।
ਥੋੜਾ ਅੱਜ ਅਹ, ਅੱਜ ਉਰੇ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ ਨੇ ਤੁਹਾਡੇ ਪ੍ਰਧਾਨ ਬਣਨ ਤੋਂ ਬਾਅਦ ਪਹਿਲੀ ਵਾਰ, ਕੀ ਕੀ ਤੁਹਾਡੇ ਵੱਲੋਂ ਕੰਮ ਕਰਾਏ?
ਕੰਮ ਤਾਂ ਇਹ ਮੈਨੂੰ ਪ੍ਰ- ਪ੍ਰਧਾਨ ਚੁਣਿਆ ਗਿਆ ਔਰ ਇੱਥੇ ਧਰਮਸ਼ਾਲਾ ਦਾ, ਤਾਂ ਮੈਨੇ ਪਹਿਲਾਂ ਤਾਂ ਬਾਹਰ ਹਾਂ ਮਹਾਰਾਜ ਦਾ ਆਸਰਾ ਦਿੱਤਾ, ਤਾਂ ਇਹਦੇ ਯੋਗ ਆਸਰੇ ਨਾਲ ਹੀ ਮੈਂ ਚੱਲਣਾਗਾ, ਕਿਉਂਕਿ ਇਹਨਾਂ ਨੇ ਮੈਨੂੰ ਬਰਕਤ ਦੇਣੀ ਹੈ, ਕਿਉਂਕਿ ਮੈਨੂੰ ਜਿਹੜੇ ਵੀ ਕੰਮ ਨੇਗੇ ਮੈਂ ਉਹ ਪੂਰੇ ਕਰਨੇ ਨੇਗੇ। ਤੋ ਜਿਹੜਾ ਪਹਿਲਾ ਪ੍ਰਧਾਨ ਸੀਗਾ, ਕੰਮ ਉਹ ਵੀ ਵਧੀਆ ਕਰਕੇ ਗਿਆ, ਲੇਕਿਨ ਜਿਹੜੇ ਕੰਮ ਅਧੂਰੇ ਰਹਿ ਗਏ ਉਹ ਅਸੀਂ ਪੂਰੇ ਕਰਨੇ ਨੇ। ਤੇ ਉਹ ਪੂਰੇ ਕਰਾਂਗੇ ਤਾਂ ਤੇ ਆਪਣਾ ਸਹਿਯੋਗ, ਕਮੇਟੀ ਦਾ ਸਹਿਯੋਗ ਸਾਰਾ ਹੋਊਗਾ ਤਾਂ ਮਹਾਰਾਜ ਆਸਰਾ ਹੋਊਗਾ ਤਾਂ ਅਸੀਂ ਪੂਰੇ ਕਰਨੇ ਆ।
ਕੀ ਲੱਗਦਾ ਮਨ ਦੇ ਵਿੱਚ ਵੀ ਪਹਿਲਾਂ ਕਿਹੜਾ ਕੰਮ ਹੈ ਜਿਹੜਾ ਹੋਣਾ ਚਾਹੀਦਾ ਗਾ, ਜਿਹਨੂੰ ਪਹਿਲ ਦੇ ਆਧਾਰ ਤੇ ਕਰਾਈਏ?
ਪਹਿਲੇ ਦਾ ਤਾਂ ਇਹ ਆ ਵੀ ਦੇਖੋ, ਹੁਣ ਇੱਥੇ ਨੀਚੇ ਫਰਸ਼ ਆ ਸਾਰਾ ਉਹ ਖਰਾਬ ਹੋਇਆ ਪਿਆ, ਨੀਚੇ ਸਾਰਾ ਠੀਕ ਕਰਾਉਣਾ। ਨੀਵੀਂ ਹੋ ਗਈ ਧਰਮਸ਼ਾਲਾ, ਨੀਵੀਂ ਹੋਈ ਪਈ ਆ, ਇਹਨੂੰ ਉੱਚੇ ਚੱਕਣਾ ਵੀ ਕਿਵੇਂ ਚੱਕਣਾ, ਉਹ ਸਾਰਾ ਕੰਮ ਕਰਾਉਣੇ ਆ। ਕਿਉਂਕਿ ਪਹਿਲਾਂ ਤਾਂ ਇੱਥੇ ਪੈਸੇ ਲੋੜ ਆ, ਪਹਿਲਾਂ ਤਾਂ ਪੈਸਾ ਚਾਹੀਦਾ ਉਰੇ, ਪੈਸਾ ਘੱਟੋ ਘੱਟ ਤਕਰੀਬਨ ਲੱਗ ਜੂਗਾ ਛੇ ਸੱਤ ਲੱਖ ਰੁਪਏ ਲੱਗ ਜਾਣਾ ਜੇ ਆਪਾਂ ਕਰਾਂਗੇ। ਕਿਉਂਕਿ ਪਹਿਲਾਂ ਤਾਂ ਅਸੀਂ ਕਮੇਟੀ ਦਾ ਕਮੇਟੀ ਦਾ ਕਰਨਾ, ਚੋਣ ਕਰਨੀ ਆ, ਉਹ ਕਰਕੇ ਉਸ ਤੋਂ ਬਾਅਦ ਅਸੀਂ ਸਾਰਾ ਪੈਸਾ ਜਿੰਨਾ ਵੀ ਪੈਸਾ ਹੈਗਾ ਇਕੱਠਾ ਕਰਨਾ ਹੈਗਾ, ਫਿਰ ਅਸੀਂ ਕੰਮ।
ਜਵੰਦਾ ਸਾਹਿਬ ਵੀ ਆਏ ਸੀ, ਉਹਨਾਂ ਬਾਰੇ ਦੱਸੋ ਦਿੱਤਾ ਗਿਆ।
ਜਵੰਦਾ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ, ਉਹਨਾਂ ਸਹਿਯੋਗ ਉਹਨਾਂ ਦਿੱਤਾ ਗਾ, ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਉਹਨਾਂ ਦਾ।
ਐਮਸੀ ਸਾਹਿਬ ਵੀ ਖੜੇ ਨੇ।
ਐਮ ਸਾਹਿਬ ਜੀ ਸਾਹਿਬ ਸਾਰਿਆਂ ਦਾ ਧੰਨਵਾਦ ਧੰਨਵਾਦ ਕਰਦੇ ਹਾਂ ਐਮਸੀ ਸਾਹਿਬ ਦਾ ਵੀ।
ਦੇਖੋ, ਅੱਜ ਇੱਥੇ ਧਰਮਸ਼ਾਲਾ 'ਚ ਆਪਣੇ ਬੰਟੀ ਹੁਣੀ, ਪਿੰਟੇ ਹੁਣੀ, ਇਹਨਾਂ ਨੇ ਆਪਣੇ ਪ੍ਰਧਾਨ ਜੀ ਬੱਲੀ ਹੁਣੀ, ਇਹਨਾਂ ਸਾਰਿਆਂ ਨੇ ਅੱਜ ਇੱਥੇ ਮਹਾਰਾਜ ਦਾ ਓਟ ਆਸਰਾ ਲੈ ਕੇ ਅੱਜ ਪਾਠ ਸੁ- ਕੀਤਾ ਆ, ਕਿਉਂਕਿ ਬਹੁਤ ਜ਼ਰੂਰੀ ਹੈ ਆਪਾਂ ਜਦੋਂ ਵੀ ਕੋਈ ਸ਼ੁਰੂਆਤ ਕਰਦੇ ਕਿਸੇ ਚੀਜ਼ ਦੀ ਜਾਂ ਸਮੇਂ-ਸਮੇਂ ਤੇ ਪਰਮਾਤਮਾ ਦਾ ਨਾਮ ਲੈਣਾ, ਕਿਉਂਕਿ ਉਸ ਤੋਂ ਬਿਨਾਂ ਤੁਹਾਨੂੰ ਵੀ ਪਤਾ ਬੰਦਾ, ਮੈਂ ਤਾਂ ਇਹ ਸਮਝਦਾ ਵੀ ਜੋ ਕੁਝ ਹੈਗਾ ਉਹਨਾਂ ਦਾ ਹੀ ਹੈ। ਸੋ ਇਸ ਦੇ ਨਾਲ ਕੀ ਹੁੰਦਾ, ਨਾਲ ਤਾਂ ਆਪਾਂ ਸਾਰੇ ਇੱਕ ਦੂਜੇ ਨੂੰ ਮਿਲ ਲੈਂਦੇ ਆ ਔਰ ਨਾਲੇ ਸਾਰਿਆਂ ਤੇ ਪਰਮਾਤਮਾ ਦੀ ਬਲੇਸਿੰਗਸ ਹੋ ਜਾਂਦੀਆਂ ਨੇ। ਔਰ ਪਰਮਾਤਮਾ ਜਦੋਂ ਪਰਮਾਤਮਾ ਦਾ ਤੁਹਾਡੇ ਸਿਰ ਤੇ ਹੱਥ ਹੋਵੇ ਤਾਂ ਤੁਹਾਨੂੰ ਇਹ ਪਤਾ ਹੈ ਕੋਈ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ ਔਰ ਨਾ ਤੁਹਾਨੂੰ ਕਿਸੇ ਚੀਜ਼ ਦੀ ਲੋੜ। ਸੋ ਬਹੁਤ ਵਧੀਆ ਗੱਲ ਹੈ, ਮਹਾਰਾਜ ਦਾ ਨਾਮ ਲੈਤਾ ਔਰ ਹਮੇਸ਼ਾ ਬੰਦੇ ਨੂੰ ਹਰ ਚੀਜ਼ ਸਮੇਂ-ਸਮੇਂ ਤੇ ਜ਼ਰੂਰ ਇਹ ਕਰਨਾ ਚਾਹੀਦਾ।
ਐਡਵੋਕੇਟ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਧਰਮਸ਼ਾਲਾ 'ਚ ਸੁਖਮਨੀ ਸਾਹਿਬ ਦੇ ਪਾਠ ਹੋਏ ਨੇ, ਅਰਦਾਸ ਹੋਈ?
ਮੈਂ ਇਸ ਧਰਮਸ਼ਾਲਾ ਦੇ ਨਾਲ ਸਾਡੇ ਪਿਤਾ ਜੀ ਦੇ ਟਾਈਮ ਦਾ ਜੁੜਿਆ ਹੋਇਆ, ਕਿਉਂਕਿ ਸਾਡੇ ਪਿਤਾ ਜੀ ਦੇ, ਮੇਰੇ ਫਾਦਰ ਸਰਦਾਰ ਗੁਰਬਖਸ਼ ਸਿੰਘ ਜਿਹੜੇ ਸੀਗੇ ਸੋਸ਼ਲ ਵਰਕਰ ਸੀ, ਉਹਨਾਂ ਦੇ ਅ, ਮਿੱਤਰ ਸੀਗੇ ਸਰਦਾਰ ਅਰਜਨ ਸਿੰਘ ਜੀ ਤੇ ਸਰਦਾਰ ਸੁਰਜੀਤ ਸਿੰਘ ਜੀ, ਜਿਨ੍ਹਾਂ ਨੇ ਇਹ ਧਰਮਸ਼ਾਲਾ ਬਣਾਈ ਸੀ। ਮੈਨੂੰ ਉਹ ਜਦੋਂ ਮੈਂ ਇੱਥੇ ਆਉਣਾ ਤਾਂ ਮੈਨੂੰ ਉਹ ਯਾਦ ਆ ਜਾਂਦਾ ਵੀ ਉਹਨਾਂ ਲੋਕਾਂ ਨੇ ਕਿਵੇਂ ਸੇਵਾ ਕਰਕੇ, ਕਿਵੇਂ ਆਪਣੀ ਮਿਹਨਤ ਦੀ ਕਮਾਈ ਚੋਂ ਇੱਕ ਐਡਾ ਵੱਡਾ ਜਿਹੜਾ ਹੈਗਾ ਜਾਇਦਾਦ ਜਿਹੜੀ ਹੈਗੀ ਹੈ ਸਮਾਜ ਨੂੰ ਦਿੱਤੀ ਹੈ। ਤੇ ਮੈਂ ਇਹ ਇਹਨਾਂ ਨੂੰ ਇਹੀ ਬੇਨਤੀ ਕਰਦਾ ਸਾਰਿਆਂ ਨੂੰ ਕਿ ਇਹ ਜਿਹੜੀ ਜਾਇਦਾਦ ਉਹਨਾਂ ਨੇ ਸਮਾਜ ਨੂੰ ਦਿੱਤੀ ਹੈ, ਇਹਦਾ ਉਹ ਚੰਗੇ ਤਰੀਕੇ ਨਾਲ ਉਪਯੋਗ ਕਰਨ ਤੇ ਇੱਥੇ ਗੁਰੂ ਮਹਾਰਾਜ ਸਾਹਿਬ ਦਾ ਸਰੂਪ ਹੈਗਾ ਤੇ ਇੱਥੇ ਤਰੱਕੀਆਂ ਹੋਣ। ਮੇਰਾ ਤਾਂ ਇੰਨੀ ਜਿਹੜੀ ਹੈਗੀ ਇਹਨਾਂ ਨੂੰ ਬੇਨਤੀ ਹੈ।
ਅ, ਸਰਿਤਾ ਰਾਣੀ, ਮੈਂ ਉਰੋਂ ਸੰਗਰੂਰ ਤੋਂ, ਵੈਸ਼ਨਵੀ ਫਾਊਂਡੇਸ਼ਨ ਤੋਂ। ਅਸੀਂ ਅੱਜ ਆਏ ਹਾਂ। ਰਾਜੂ ਅ, ਅ, ਰਾਜੂ ਜੀ ਅੱਜ ਪ੍ਰਧਾਨ ਬਣੇ ਨੇ ਤੇ ਅਸੀਂ ਦੁਆ ਕਰਦੇ ਹਾਂ ਪਰਮਾਤਮਾ ਦੀ ਕਿਰਪਾ ਨਾਲ ਉਹ ਬਹੁਤ ਵਧੀਆ ਕੰਮ ਕਰਨ। ਜਿਹੜੇ ਪਹਿਲੇ ਪ੍ਰਧਾਨ ਸੀ, ਉਹਨਾਂ ਨੇ ਬਹੁਤ ਅੱਛੀ ਇਮਾਰਤ ਦਾ ਕੰਮ ਕੀਤਾ। ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਚੜ੍ਹਦੀ ਕਲਾ 'ਚ ਰਹਿਣ ਤੇ ਉਹ ਵੀ ਬਹੁਤ ਵਧੀਆ ਕੰਮ ਕਰਨ ਤੇ ਸਾਡੀ ਸੰਸਥਾ ਵੱਲੋਂ ਜੋ ਵੀ ਉਹਨਾਂ ਦੀ ਹੈਲਪ ਦੀ ਲੋੜ ਪਈ, ਸਾਡੀ ਸੰਸਥਾ ਉਹਨਾਂ ਦੀ ਹੈਲਪ ਕਰੇਗੀ। ਹਾਂਜੀ ਹਾਂਜੀ ਅਸੀਂ ਰਾਜੂ ਜੀ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਪੱਕਾ ਜੋ ਵੀ ਕੰਮ ਰਹਿੰਦੇ ਨੇ, ਦਿਲੋਂ ਤਨੋਂ ਮਨੋਂ ਆਪਣਾ ਕੰਮ ਮਿਹਨਤ ਨਾਲ ਆਪਣਾ ਕੰਮ ਕਰਨ। ਜੋ ਸਹਿਯੋਗ ਦੀ ਲੋੜ ਹੈ, ਕਿਸੇ ਵੀ ਚੀਜ਼ ਦੀ ਲੋੜ ਹੈ, ਤਾਂ ਸਾਡੀ ਸੰਸਥਾ ਵੱਲੋਂ ਅਸੀਂ ਬਿਲਕੁਲ ਉਹਨਾਂ ਦਾ ਸਾਥ ਦੇਵਾਂਗੇ।